ਅੱਜ ਅਸੀਂ ਪਹੁੰਚੇ ਹਾਂ ਨਵਾਂ ਸ਼ਹਿਰ ਦੇ ਪਿੰਡ ਧੈਂਗੜਪੁਰ ਵਿੱਚ, ਜਿੱਥੇ ਕਿ ਬੰਨ੍ਹ ਨੂੰ ਇੱਥੇ ਵੀ ਢਾਹ ਲੱਗੀ ਹੈ। ਪਹਿਲਾਂ ਅਸੀਂ ਪੰਦਰਾਵਲ ਗਏ ਸੀ, ਪਰ ਧੈਂਗੜਪੁਰ ਦੇ ਹਾਲਾਤ ਥੋੜ੍ਹੇ ਜਿਹੇ ਨਾਜ਼ੁਕ ਨੇ। ਪਰ ਇੱਥੋਂ ਦੇ ਆਲੇ ਦੁਆਲੇ ਦੇ ਪਿੰਡ ਵਾਸੀਆਂ ਵੱਲੋਂ ਕਾਫੀ ਵੱਡਾ ਉਪਰਾਲਾ ਕੀਤਾ ਜਾ ਰਿਹਾ, ਸੇਵਾ ਕੀਤੀ ਜਾ ਰਹੀ ਹੈ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ। ਪਰ ਜਿਹੜੇ ਪਾਣੀ ਦਾ ਵਹਾਅ ਹੈ, ਬਹੁਤ ਜ਼ਿਆਦਾ ਤੇਜ਼ ਹੈ। ਇੱਦਾਂ ਦੀ ਨਾ ਬਿਪਤਾ ਪੈਂਦੀ ਹੈ ਜਾਂ ਇੱਦਾਂ ਦੇ ਮੌਕੇ ਆਉਂਦੇ ਨੇ ਤੇ ਪੰਜਾਬ ਹੀ ਪੰਜਾਬ ਦੇ ਨਾਲ ਖੜਦਾ ਹੈ ਤੇ ਪੰਜਾਬ ਦੇ ਪਿੰਡਾਂ ਦੇ ਲੋਕ ਆਪ ਮੁਹਾਰੇ ਹੋ ਕੇ ਬਚਾਅ ਕਾਰਜਾਂ 'ਚ ਲੱਗੇ ਨੇ। ਭਾਜੀ, ਹੁਣ ਧੈਂਗੜਪੁਰ ਬੰਨ੍ਹ ਦੀ ਸਿਚੁਏਸ਼ਨ ਕੀ ਹੈ ਵੈਸੇ, ਹਾਲਾਤ ਕੀ ਨੇ?
ਫਿਲਹਾਲ ਭਾਜੀ ਸਹੀ ਆ ਹਜੇ ਤੱਕ, ਤੇ ਰਾਤ ਦੀ ਥੋੜ੍ਹਾ ਜ਼ਿਆਦਾ ਖਰਾਬ ਸੀ ਸਿਚੁਏਸ਼ਨ, ਤੇ ਲਾਗੇ ਸਾਡੇ ਜਿੰਨੀ ਵੀ ਸੰਗਤ ਆ ਲੋਕਲ, ਸਾਰੇ ਆਪਣੇ ਆ ਕੇ ਲੱਗ ਗਏ, ਸਾਰਾ ਰਾਤ ਲੱਗੇ ਰਹੇ ਆ, ਤੇ ਤਾਂ ਥੋੜ੍ਹਾ ਜਿਹਾ ਬਿਹਤਰ ਹੋਈ ਆ।
ਜਾਣੀ ਕਿ ਜਿੰਨੇ ਵੀ ਆ ਸਾਰੇ ਲੱਗੇ ਆ ਆਪਣੇ ਆਲੇ ਦੁਆਲੇ ਪਿੰਡਾਂ ਵਾਲੇ ਹੀ?
ਹਾਂ, ਲੋਕਲ ਹੀ ਆ, ਕੁਛ ਕੁ ਜਿਹੜੇ ਨਰੇਗਾ ਨੂਰੇਗਾ ਬੀਬੀਆਂ ਲਾਈਆਂ, ਬਾਕੀ ਤਾਂ ਸਾਡੇ ਲੋਕਲ ਹੀ ਆਪਣੇ ਹੀ ਬੰਦੇ ਆ ਸਾਰੇ। ਕੋਈ ਦੂਰ ਬਾਹਰੋਂ ਵੀ ਆਏ ਆ ਜਿਹੜੇ ਦੇਖਣ ਦੁੱਖਣਾਂ ਦੇ, ਉਹ ਵੀ ਸੇਵਾ ਕਰਨ ਲੱਗ ਪਏ ਵੈਸੇ। ਹਾਂਜੀ, ਬਾਕੀ ਆਪਣੇ ਲੋਕਲ ਹੀ ਆ ਸਾਰੇ।
ਟਾਈਮ ਕੰਟਰੋਲ 'ਚ ਹੈ। ਰਾਤੀ ਦਿੱਕਤ ਆਈ ਸੀ, ਤੁਸੀਂ ਸ਼ਾਇਦ ਦਿਖਾਇਆ ਹੋਣਾ, ਉਹ ਸਾਈਡ ਪਾੜ ਪੈ ਗਿਆ ਸੀ, ਹੈ ਨਾ। ਪਰ ਉਹਦੇ 'ਚ ਪਿੰਡ ਵਾਲੇ ਲੋਕਾਂ ਨੇ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਰਲ ਕੇ ਹਮਲਾ ਐਡਾ ਮਾਰਿਆ ਕਿ ਉਹਨੂੰ, ਕਹਿੰਦੇ ਪਾਣੀ ਡੱਕਣੇ ਸੌਖੇ ਨਹੀਂ ਹੁੰਦੇ, ਪਰ ਲੋਕਾਂ ਨੇ ਰਲ ਮਿਲ ਕੇ ਪਾਣੀ ਡੱਕਤਾ। ਹੁਣ ਸਥਿਤੀ ਕੰਟਰੋਲ 'ਚ ਹੈ। ਹਾਂ, ਪਰਮਾਤਮਾ ਇੰਨੀ ਮਿਹਰ ਕਰੇ ਕਿ ਇਹ ਤੋਂ ਵੱਧ ਪਾਣੀ ਦਾ ਲੈਵਲ ਨਾ ਵਧਾਵੇ।
ਹੁਣ ਦੀ ਸਿਚੁਏਸ਼ਨ ਕੀ ਹੈ ਇਸ ਟਾਈਮ?
ਹੁਣ ਦੀ ਸਿਚੁਏਸ਼ਨ ਜੀ, ਇੱਥੇ ਫੋਰਟੀਫਿਕੇਸ਼ਨ ਪ੍ਰੋਪਰ ਕਰਦੇ ਪਏ ਨੇ। ਅੱਜ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਥੱਲੇ ਆਇਆ ਸੀ ਤੇ ਡਰੇਨੇਜ ਵਿਭਾਗ ਨੇ ਪਿੰਡ ਦੇ ਲੋਕਾਂ ਦੀ ਤੇ NGOs ਤੇ ਨਰੇਗਾ ਦੀ ਸਹਾਇਤਾ ਦੇ ਨਾਲ ਇੱਥੇ ਜੋ ਹੈ ਸੈਂਡਬੈਗਸ ਲਗਾਏ ਨੇ, ਜੰਬੋ ਤੇ ਬਿਗ ਸੈਂਡਬੈਗਸ, ਤੇ ਨਾਲ ਇਹਨਾਂ ਨੇ ਵਾਇਰਡ ਮੈਸ਼ ਲਗਾਈ ਹੈ। ਸੋ ਸਾਡੇ ਵੱਲੋਂ ਹੁਣ it's at a much better place now.
ਮਤਲਬ ਕੋਈ ਘਬਰਾਉਣ ਦੀ ਲੋੜ ਨਹੀਂ ਇਸ ਇਲਾਕੇ ਲੋਕਾਂ
ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਜੀ ਇਹਦੇ ਵਿੱਚ। ਅਸੀਂ ਵੈਸੇ ਵੀ ਇੱਧਰ ਹਰ ਵੇਲੇ ਸਾਡਾ ਧਿਆਨ ਹੈਗਾ, 24 ਘੰਟੇ ਇੱਥੇ ਮੌਜੂਦ ਵੀ ਹਾਂ ਤੇ ਜੋ ਮੈਕਸਿਮਮ ਹੁਣ ਕੰਮ ਹੋ ਸਕਦਾ ਸੀ ਉਹ ਕੀਤਾ ਵੀ ਜਾ ਚੁੱਕਿਆ ਹੈ।
ਮੈਂ ਧੰਨਵਾਦ ਕਰਦਾ ਇਲਾਕੇ ਦੀ ਪਬਲਿਕ ਦਾ, ਆਪਣੇ ਪ੍ਰਸ਼ਾਸਨ ਦਾ, ਦੋਨਾਂ ਨੇ ਜੁਆਇੰਟਲੀ ਮਿਲ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਆ ਔਰ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਵਾਹਿਗੁਰੂ ਭਲੀ ਕਰੂਗਾ। ਔਰ ਜਿਸ ਤਰ੍ਹਾਂ ਮੈਂ ਰਾਤੀ 1 ਵਜੇ ਵੀ ਇੱਥੇ ਆ ਕੇ ਦੇਖਿਆ, ਇੱਦਾਂ ਹੀ ਪਬਲਿਕ ਜ਼ੋਰਾਂ ਦੇ ਨਾਲ ਲੱਗੀ ਸੀ ਔਰ ਪ੍ਰਸ਼ਾਸਨ ਸਾਰਾ, ਔਰ ਇਹ ਵਧੀਆ ਉਪਰਾਲਾ ਆ ਕਿ ਜੋ ਵੀ ਚੰਗਾ ਯੋਗਦਾਨ ਪੈ ਸਕਦਾ ਪਬਲਿਕ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਰਲ ਕੇ ਪਾਉਂਦੇ ਪਏ ਆ ਔਰ ਮੈਨੂੰ ਪੂਰੀ ਉਮੀਦ ਆ ਕਿ ਆਪਾਂ ਇਹਦੇ ਵਿੱਚੋਂ ਸਫਲ ਹੋ ਕੇ ਨਿਕਲਾਂਗੇ।